ਡਾਕਟਰ ਪੂਨਮ ਸ਼ਰਮਾ, ਪ੍ਰਿੰਸੀਪਲ, ਸੈਂਟੀਨਲ ਇੰਟਰਨੈਸ਼ਨਲ ਸਕੂਲ, ਸਮਰਾਲਾ। ਅੱਜ ਮੈਨੂੰ ਅ, ਸਭ ਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਆਪਣਾ ਚੌਥਾ ਸੈਸ਼ਨ ਕੰਪਲੀਟ ਕਰਨ ਜਾ ਰਹੇ ਹਾਂ। ਇਹਨਾਂ ਚਾਰ ਸਾਲਾਂ ਦੇ ਵਿੱਚ ਦੋ ਸੈਸ਼ਨ ਮੈਂਨੇ ਆਨਲਾਈਨ ਲਗਾਏ ਨੇ ਤੇ ਦੋ ਸੈਸ਼ਨ ਸਾਡੇ ਆਫਲਾਈਨ ਲੱਗੇ ਨੇ। ਹੁਣ ਸਾਡਾ ਪੰਜਵਾਂ ਸਾਲ ਸ਼ੁਰੂ ਹੋਣ ਵਾਲਾ ਹੈ ਤੇ ਜਿਹੜਾ ਸਾਡਾ ਆਫਲਾਈਨ ਸੈਸ਼ਨ ਹੈਗਾ, ਤੇ ਇਹਨਾਂ ਅ, ਦੋ ਸਾਲਾਂ ਦੇ ਵਿੱਚ ਆਫਲਾਈਨ ਕਲਾਸਿਸ ਦੇ ਵਿੱਚ ਮੇਰੇ ਕੋਲ ਪਿਛਲੇ ਸਾਲ ਸਭ ਤੋਂ ਵੱਧ ਐਡਮਿਸ਼ਨਸ ਆਈਆਂ ਹੈਗੀਆਂ ਸਕੂਲ ਦੇ ਵਿੱਚ। ਔਰ ਅਸੀਂ ਉਹਨਾਂ ਬੱਚਿਆਂ ਦੇ ਉੱਤੇ ਸਭ ਨੇ ਐਜ਼ ਅ ਟੀਮ ਵਰਕ ਮਿਲ ਕੇ ਇੰਨਾ ਕੰਮ ਕੀਤਾ ਹੈਗਾ ਕਿ ਜਿਹਦਾ ਸਾਨੂੰ ਇੱਕ ਪੋਜ਼ਿਟਿਵ ਰਿਜ਼ਲਟ ਮਿਲਿਆ ਹੈਗਾ। ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਨਜ਼ਰ ਆਈ ਹੈਗੀ ਹੈ ਤੇ ਜਿਸ ਤੋਂ ਪੇਰੈਂਟਸ ਵੀ ਬਹੁਤ ਜ਼ਿਆਦਾ ਖੁਸ਼ ਨੇ, ਤੇ ਜਿਹਦੇ ਸਾਨੂੰ ਇੱਕ ਬਹੁਤ ਅੱਛਾ ਰਿਜ਼ਲਟ ਮਿਲ ਰਿਹਾ ਕਿ ਇਸ ਸਾਲ ਵੀ ਸਾਡੇ ਕੋਲ ਐਡਮਿਸ਼ਨ ਬਹੁਤ ਅੱਛੀ ਆ ਰਹੀ ਹੈ। ਤੇ ਅ, ਸਾਰੀ ਕਲਾਸਾਂ ਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਨੇ। ਔਰ ਮੇਰੀ ਕੋਸ਼ਿਸ਼ ਇਹ ਹੈਗੀ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਲਈ ਤੇ ਪੇਰੈਂਟਸ ਨੂੰ ਹਮੇਸ਼ਾ ਖੁਸ਼ ਰੱਖੀਏ, ਉਹਨਾਂ ਲਈ ਕੁਛ ਨਾ ਕੁਛ ਕਰਦੇ ਰਹੀਏ। ਤਾਂ ਜਿਸ ਨੂੰ ਦੇਖਦੇ ਹੋਏ ਅਸੀਂ ਆਪਣੇ ਸਕੂਲ ਦੇ ਵਿੱਚ ਐਕਸਪੀਰੀਅੰਸ ਟੀਚਰ ਰੱਖੇ ਨੇ, ਵੈਲ ਕੁਆਲੀਫਾਈਡ ਟੀਚਰ ਰੱਖੇ ਨੇ, ਤੇ ਜਿਹੜੀਆਂ ਹੁਣ ਨਵੀਆਂ ਅਪਾਇੰਟਮੈਂਟਸ ਵੀ ਨੇ, ਉਹ ਵੀ ਸਾਰੀਆਂ ਵੈਲ ਕੁਆਲੀਫਾਈਡ ਨੇ ਤੇ ਜਿਨ੍ਹਾਂ ਦੇ ਕੋਲ ਤਕਰੀਬਨ ਦਸ ਸਾਲ ਦਾ ਐਕਸਪੀਰੀਅੰਸ ਹੈਗਾ ਸੀਬੀਐਸਈ ਸਕੂਲ ਦੇ ਵਿੱਚ ਪੜ੍ਹਾਉਣ ਦਾ। ਤੇ ਅ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਵੇਂ ਸਾਡਾ ਪਿਛਲਾ ਸਾਲ ਗੁਜ਼ਰਿਆ, ਪਿਛਲੇ ਸਾਲ ਦੇ ਵਿੱਚ ਅਸੀਂ ਆਪਣੇ ਐਕੈਡੈਮਿਕ ਐਕੈਡੈਮਿਕ ਦੇ ਨਾਲ ਨਾਲ ਸਪੋਰਟਸ ਤੇ ਐਕਟੀਵਿਟੀਜ਼ ਤਿੰਨਾਂ ਨੂੰ ਪੈਰਲਲ ਲੈ ਕੇ ਚੱਲੇ ਹੈਗੇ ਆ ਔਰ ਤਿੰਨਾਂ ਦਾ ਰਿਜ਼ਲਟ ਸਾਡੇ ਕੋਲ ਬਹੁਤ ਅੱਛਾ ਆਇਆ ਹੈਗਾ। ਸਪੋਰਟਸ ਦੇ ਵਿੱਚ ਸਾਡੀਆਂ ਸਪੋਰਟਸ ਪੰਜਾਬ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਨਾਲ ਵੀ ਚੱਲਦੀਆਂ ਤੇ ਸੀਬੀਐਸਈ ਦੇ ਨਾਲ ਵੀ। ਤੇ ਪੰ- ਅਹ ਜਿਹੜੀਆਂ ਪੰਜਾਬ ਸਟੇਟ ਸਪੋਰਟਸ ਸੀਗੀਆਂ, ਉਹਨਾਂ ਦੇ ਵਿੱਚੋਂ ਮੇਰੇ ਦੋ ਬੱਚੇ ਸਕੂਲ ਦੇ, ਇੱਕ ਆਰਾਧਿਆ ਬਟਲਾ, ਜਿਹੜੀ ਕਿ ਛੇ ਸਾਲ ਦੀ ਹੈ ਤੇ ਫਸਟ ਕਲਾਸ ਦਾ ਸਟੂਡੈਂਟ ਹੈਗੀ ਹੈ, ਉਸਨੇ ਆਪਣਾ ਸਕੇਟਿੰਗ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਥਰਡ ਪ੍ਰਾਈਜ਼ ਵਿਨਰ ਰਹੀ ਹੈ। ਔਰ ਮੇਰੀ ਸਿਕਸ ਕਲਾਸ ਦੀ ਸਟੂਡੈਂਟ ਗੁਰਮਨ ਕੌਰ, ਜਿਹੜੀ ਐਕੈਡੈਮਿਕ ਦੇ ਵਿੱਚ ਵੀ ਐਕਸੀਲੈਂਟ ਹੈ ਤੇ ਸਪੋਰਟਸ ਦੇ ਵਿੱਚ ਵੀ ਉਸਨੇ ਸਟੇਟ ਲੈਵਲ ਦੇ ਉੱਤੇ ਫਸਟ ਪ੍ਰਾਈਜ਼ ਵਿਨਰ ਰਹੀ ਹੈ, ਉਹ ਗੋਲਡ ਮੈਡਲਿਸਟ ਰਹੀ ਹੈ। ਇਸ ਤੋਂ ਇਲਾਵਾ ਸਾਡੇ ਬੱਚੇ ਸਵਿਮਿੰਗ ਦੇ ਵਿੱਚ ਥਰਡ ਪੋਜੀਸ਼ਨਸ ਲੈ ਕੇ ਆਏ ਨੇ ਤੇ ਆਪਣਾ ਸਹੋਦੀਆ ਦੀਆਂ ਜਿਹੜੀਆਂ ਵੀ ਸਪੋਰਟਸ ਹੋਈਆਂ ਪਿਛਲੇ ਸਾਲ, ਉਹਨਾਂ ਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ ਹੈਗਾ ਤੇ ਹਰ ਜਗ੍ਹਾ ਤੇ ਬੱਚਿਆਂ ਨੇ ਫਸਟ, ਸੈਕਿੰਡ, ਥਰਡ ਪੋਜੀਸ਼ਨਸ ਹਾਸਲ ਕੀਤੀਆਂ ਹਨ। ਇਸ ਤੋਂ ਇਲਾਵਾ ਸਕੂਲ ਦੇ ਵਿੱਚ ਕੋ ਕਰਿਕੂਲਰ ਐਕਟੀਵਿਟੀਜ਼ ਨੂੰ ਲੈ ਕੇ ਟੀਚਰਸ ਬੱਚਿਆਂ ਨੂੰ ਜਿੰਨੀਆਂ ਵੀ ਐਕਟੀਵਿਟੀਜ਼ ਕਰਵਾਉਂਦੇ ਨੇ, ਉਹ ਸਾਰੀਆਂ ਸਾਡੇ ਕਰਿਕੂਲਮ ਦੇ ਨਾਲ ਲਿੰਕਡ ਹੁੰਦੀਆਂ ਹੈਗੀਆਂ, ਸੋ that ਅਸੀਂ ਬੱਚਿਆਂ ਨੂੰ ਇੱਕ ਕਿਤਾਬੀ ਕੀੜਾ ਬਣਾਉਣ ਦੀ ਬਜਾਏ ਅਸੀਂ ਉਹਨਾਂ ਦੇ ਵਿੱਚ ਨੌਲੇਜ ਨੂੰ ਇੰਪਾਰਟ ਕਰ ਸਕੀਏ। ਤੇ ਅੱਜ ਦੇ ਟਾਈਮ ਦੇ ਵਿੱਚ ਇਸ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਮੈਂ ਇਸ ਚੀਜ਼ ਨੂੰ ਮਹਿਸੂਸ ਕੀਤਾ ਹੈਗਾ। ਤੇ ਸਾਡੇ ਬੱਚਿਆਂ ਤੋਂ ਅਗਰ ਪੁੱਛਿਆ ਜਾਵੇ, ਉਹ ਬੜੇ ਕੌਨਫੀਡੈਂਟਲੀ ਹਰ ਇੱਕ ਕੁਐਸਚਨ ਦਾ ਰਿਸਪੌਂਡ ਕਰਦੇ ਨੇ। ਤੇ ਪਿਛਲੇ ਸਾਲ ਦੀਆਂ ਜਿਹੜੀਆਂ ਮੇਰੀਆਂ ਉਪਲਬਧੀਆਂ ਰਹੀਆਂ ਨੇ, ਤੇ ਇਸ ਸਾਲ ਮੇਰੇ ਪਹਿਲੀ ਵਾਰ ਮੇਰੀ ਟੈਂਥ ਕਲਾਸ ਤੇ ਪਲੱਸ ਟੂ ਕਲਾਸ ਜਿਹੜੀ ਬੋਰਡ ਐਗਜ਼ਾਮੀਨੇਸ਼ਨ ਦੇ ਵਿੱਚ ਅਪੀਅਰ ਹੋ ਰਹੀ ਹੈ, ਤੇ ਅਸੀਂ ਉਮੀਦ ਕਰਦੇ ਹੈਗੇ ਆ ਤੇ ਟੈਂਥ ਕਲਾਸ ਤੇ ਪਲੱਸ ਟੂ ਦੇ ਬੱਚੇ ਸਾਡੇ ਹੰਡਰਡ ਪਰਸੈਂਟ ਰਿਜ਼ਲਟ ਦੇਣਗੇ, ਤੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨਾਈਨਟੀ ਅਬਵ ਸਕੋਰਰ ਨੇ। ਤੇ ਉਹ ਬਹੁਤ ਹੀ ਇੱਕ ਅੱਛੀ ਸਾਡੀ ਆਊਟਪੁੱਟ ਹੈ ਜੋ ਟੀਚਰਸ ਨੇ ਇੰਨੀ ਮਿਹਨਤ ਕੀਤੀ ਹੈਗੀ ਹੈ ਕੋਰਸ ਕਵਰਿੰਗ ਕਲਾਸਿਸ ਵਗੈਰਾ ਲਗਾ ਕੇ, ਜਿਹਦੇ ਵਿੱਚ but till the time all the teachers and students are happy. The students ਜਿਹੜੇ ਹੈਗੇ ਆ, ਉਹ ਬਹੁਤ ਅੱਛਾ ਪਰਫੋਰਮ ਕਰਦੇ ਪਏ ਆ ਐਗਜ਼ਾਮ 'ਚ। ਤੇ ਬਾਕੀ ਜਦੋਂ ਰਿਜ਼ਲਟ ਆਏਗਾ, ਉਦੋਂ ਸਾਨੂੰ ਪਤਾ ਲੱਗੇਗਾ ਬ- ਬੱਚਿਆਂ ਦੀ ਪਰਫੋਰਮੈਂਸ ਦਾ। ਤੇ ਇਸ ਤੋਂ ਇਲਾਵਾ ਹੁਣ ਇਸ ਸਾਲ ਦੇ ਵਿੱਚ ਅਸੀਂ ਆਪਣਾ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਜਿਵੇਂ ਅਸੀਂ ਆਪਣਾ ਸ਼ੂਟਿੰਗ ਨੂੰ ਲੈ ਕੇ ਆਏ ਹੈਗੇ ਹਾਂ, ਤੇ ਸ਼ੂਟਿੰਗ ਦੀਆਂ ਕਲਾਸਿਸ ਜਿਹੜੀਆਂ ਅਸੀਂ ਲਗਾਈਆਂ ਸੀਗੀਆਂ, ਸਮਰ ਕੈਂਪ ਦੇ ਵਿੱਚ ਲਗਾਈਆਂ ਸੀਗੀਆਂ। ਸਮਰ ਕੈਂਪ ਅਸੀਂ ਆਪਣਾ ਵੈਰੀ ਬਿਗਨਿੰਗ ਤੋਂ ਚੱਲ ਰਿਹਾ ਹੈ ਤੇ ਸਾਡਾ ਸਮਰ ਕੈਂਪ ਜਿਹੜਾ ਹੈਗਾ ਇੱਕ ਬੜਾ ਸਕਸੈਸਫੁਲ ਇਵੈਂਟ ਹੁੰਦਾ ਹੈਗਾ। ਤੇ ਇਸ ਵਾਰ ਅਸੀਂ ਸ਼ੂਟਿੰਗ ਨੂੰ ਪ੍ਰਮੋਟ ਕਰਨਾ ਹੈਗਾ, ਸੋ that ਜਿਹੜੇ ਸਾਡੇ ਬੱਚੇ ਹੈਗੇ ਆ, ਉਹ ਕੱਲ੍ਹ ਨੂੰ ਆਪਣਾ I S, P C S, D S P, police ਦੇ ਵਿੱਚ, ਇਸ ਤੋਂ ਇਲਾਵਾ ਡਿਫੈਂਸ ਸਰਵਿਸਿਜ਼ ਦੇ ਵਿੱਚ ਜਾ ਕੇ ਅੱਛੇ ਤਰੀਕੇ ਦੇ ਨਾਲ ਐਕਸੈਲ ਕਰ ਸਕਣ। ਤੇ ਇਸ ਤੋਂ ਇਲਾਵਾ ਹੁਣ ਇਸ ਟਾਈਮ ਦੇ ਵਿੱਚ ਅਸੀਂ ਪਲਾਨ ਕਰ ਰਹੇ ਹੈਗੇ ਆ ਕਿ ਅਸੀਂ ਸਕੂਲ ਦੇ ਵਿੱਚ A I lab ਬਣਾਉਣੀ ਹੈਗੀ ਹੈ ਤੇ ਇੱਕ ਹੋਰ ਨਵੀਂ ਕੰਪਿਊਟਰ ਲੈਬ ਐਸਟੈਬਲਿਸ਼ਡ ਕਰਨੀ ਹੈਗੀ ਹੈ, ਤੇ ਨਾਲ ਦੀ ਨਾਲ ਅਸੀਂ ਆਪਣੇ ਬਿਲਡਿੰਗ ਦੀ ਜਿਹੜੀ ਐਕਸਟੈਂਸ਼ਨ ਹੈਗੀ ਹੈ, ਉਸ ਨੂੰ ਕੰਸਟਰਕਟ ਕਰਨਾ ਹੈਗਾ, ਤੇ ਬੱਚਿਆਂ ਦੇ ਲਈ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਹੈਗੀਆਂ। ਬੱਚਿਆਂ ਦੇ ਲਈ ਲੈਂਗੁਏਜ ਲੈਬ ਦਾ ਪੂਰਾ ਪਲਾਨ ਹੋ ਚੁੱਕਿਆ ਹੈਗਾ, ਉਸ ਨੂੰ ਇੰਸਟਾਲ ਕਰਵਾਉਣਾ ਹੈਗਾ, ਤਾਂ ਕਿ ਬੱਚੇ, ਅੱਜ ਕੱਲ੍ਹ ਦੀ ਇਹ ਜ਼ਰੂਰਤ ਹੈ, ਤੇ ਬੱਚੇ ਸਾਰੀਆਂ ਚੀਜ਼ਾਂ ਨੂੰ ਸਕੂਲ ਤੋਂ ਹੀ ਸਿੱਖ ਲੈਣ। ਤੇ ਜਿਹਦੇ ਵਿੱਚ ਇੱਕ ਮੈਂ ਨਵੀਂ ਹੋਰ ਚੀਜ਼ ਕਰਨ ਜਾ ਰਹੀ ਹੈਗੀ ਹਾਂ, ਤੇ ਜਿਹਦੇ ਵਿੱਚ ਸਾਨੇ ਇੱਕ ਬਹੁਤ ਹੀ ਅੱਛਾ ਐਕਸਪਰਟ ਸਕੂਲ 'ਚ ਅਪੁਆਇੰਟ ਕੀਤਾ ਹੈਗਾ, ਜਿਹੜੇ ਕਿ ਬੱਚਿਆਂ ਨੂੰ ਕੋਡਿੰਗ ਸਿਖਾਉਣਗੇ।
ਕਿ rather calling the private people, ਤਾਂ I have appointed a teacher in the school. ਉਹ ਟੀਚਰ ਜਿਹੜਾ ਹੈਗੇ ਆ, ਉਹ ਬੱਚਿਆਂ ਨੂੰ ਸਕੂਲ ਦੇ ਵਿੱਚ ਹੀ ਉਹਨਾਂ ਦੇ ਕੰਪਿਊਟਰ ਲੈਸਨਸ ਦੇ ਵਿੱਚ ਔਰ ਉਹਨਾਂ ਦੀ ਕਲਾਸਾਂ ਦੇ ਵਿੱਚ ਜਾ ਕੇ, ਕਿਉਂਕਿ ਜਿੰਨੀਆਂ ਵੀ ਸਕੂਲ ਦੇ ਵਿੱਚ ਕਲਾਸਿਸ ਹੈਗੀਆਂ, ਉਹ ਸਾਰੀਆਂ ਇੰਟਰੈਕਟਿਵ ਪੈਨਲਸ ਦੇ ਨਾਲ ਹੈਗੀਆਂ, ਡਿਜੀਟਲ ਬੋਰਡਸ ਦੇ ਨਾਲ ਹੈਗੀਆਂ, ਤੇ ਕਲਾਸਿਸ ਦੇ ਵਿੱਚ ਵੀ ਬੱਚਿਆਂ ਨੂੰ ਕੋਡਿੰਗ ਸਿਖਾ ਸਕਦੇ ਹੈਗੇ ਆ। ਤੇ ਇਸ ਤੋਂ ਇਲਾਵਾ ਜੋ ਵੀ ਕੁਝ ਸਕੂਲ ਦੇ ਵਿੱਚ ਸਪੋਰਟਸ ਨੂੰ ਲੈ ਕੇ ਹੈ, ਤੇ ਇਸ ਵਾਰ ਅਸੀਂ ਸਕੇਟਿੰਗ, ਚੈਸ, ਸਵਿਮਿੰਗ, ਛੋਟੇ ਬੱਚਿਆਂ ਦੇ ਲਈ ਜਿਮਨਾਸਟਿਕ ਨੂੰ ਪ੍ਰਮੋਟ ਕਰ ਰਹੇ ਹੈਗੇ ਆ, ਕਿਉਂਕਿ ਇੱਕ ਜਿਹੜੇ ਅੰਡਰ ਅੱਠ ਵਾਲੇ ਬੱਚੇ ਹੁੰਦੇ ਹੈਗੇ ਆ, ਉਹ ਇਹ ਚਾਰ ਪੰਜ ਸਪੋਰਟਸ ਦੇ ਵਿੱਚ ਨੈਸ਼ਨਲ ਤੱਕ ਵੀ ਖੇਡ ਕੇ ਆ ਸਕਦੇ ਨੇ ਤੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਇਸ ਤੋਂ ਇਲਾਵਾ ਕਰਿਕੂਲਮ ਨੂੰ ਐਜ਼ ਪਰ C B S E ਅਸੀਂ ਚੈਨਲਾਈਜ਼ ਕਰ ਰਹੇ ਹੈਗੇ ਆ ਤੇ ਉਹ ਇੱਕ ਪੂਰਾ ਇੱਕ ਹੋਲਿਸਟਿਕ ਪ੍ਰੋਗਰਾਮ ਹੈਗਾ, ਜਿਹਦੇ ਵਿੱਚ ਬੱਚਿਆਂ ਨੂੰ ਹਰ ਚੀਜ਼ ਬੜੇ ਤਰੀਕੇ ਨਾਲ ਸਿਖਾਈ ਜਾ ਰਹੀ ਹੈ। ਔਰ ਨਾਲ ਦੀ ਨਾਲ ਜਿਵੇਂ ਪੰਜਾਬ ਗਵਰਨਮੈਂਟ ਦਾ ਡਿਸੀਜਨ ਹੈਗਾ ਕਿ ਅਸੀਂ ਪੰਜਾਬੀ ਨੂੰ ਪ੍ਰਮੋਟ ਕਰਨਾ ਹੈਗਾ, ਤੇ ਇਸ ਵਾਰ ਮੈਂ ਆਪਣੀ ਪ੍ਰੀ ਨਰਸਰੀ ਤੇ ਨਰਸਰੀ ਦੇ ਵਿੱਚ ਇੰਗਲਿਸ਼ ਦੇ ਨਾਲ ਪੰਜਾਬੀ ਨੂੰ ਪਹਿਲਾਂ ਇੰਟਰੋਡਿਊਸ ਕਰ ਰਹੀ ਹਾਂ ਤੇ ਹਿੰਦੀ ਜਿਹੜੀ ਹੈਗੀ ਆ, ਉਹ ਅਸੀਂ ਬਾਅਦ ਚ ਇੰਟਰੋਡਿਊਸ ਕਰਾਂਗੇ। ਤੇ C B S E ਦਾ ਪੂਰਾ ਸਿਸਟਮ ਫੋਲੋ ਅਪ ਕੀਤਾ ਜਾ ਰਿਹਾ ਹੈਗਾ। ਉਹਦੇ ਸਿਲੇਬਸ ਨੂੰ N E P ਦੇ ਮੁਤਾਬਿਕ, N C F ਦੇ ਮੁਤਾਬਿਕ ਅਸੀਂ ਆਪਣੇ ਸਿਸਟਮ ਨੂੰ ਲੈ ਕੇ ਚੱਲ ਰਹੇ ਹਾਂ। ਔਰ ਇਹ ਜਿਹੜਾ ਸਿਸਟਮ ਹੈਗਾ, ਇਹ ਸਾਡੇ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਨੌਲੇਜ ਇਨਹੈਂਸ ਕਰੇਗਾ ਔਰ ਬੱਚਿਆਂ ਦੇ ਕਰੀਅਰ ਦੇ ਵਿੱਚ ਉਹਨਾਂ ਨੂੰ ਬਹੁਤ ਹੈਲਪ ਕਰੇਗਾ। ਇਸ ਤੋਂ ਇਲਾਵਾ ਬੱਚਿਆਂ ਦੇ ਲਈ ਕਰੀਅਰ ਕਾਉਂਸਲਿੰਗ ਸੈਸ਼ਨਸ ਔਰ ਪੇਰੈਂਟਸ ਦੇ ਲਈ ਕਾਉਂਸਲਿੰਗ ਸੈਸ਼ਨਸ, ਸੋ that ਇੱਕ ਚੀਜ਼ ਜਿਹੜੀ ਸਾਹਮਣੇ ਆ ਰਹੀ ਹੈ, ਉਹ ਇਹ ਹੈਗੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ ਹੋ ਚੁੱਕੀ ਹੈ, ਡਾਕਟਰ ਦਾ ਬੱਚਾ ਡਾਕਟਰ, ਠੀਕ ਹੈ, ਇੰਜੀਨੀਅਰ ਦਾ ਬੱਚਾ ਡਾਕ ਇੰਜੀਨੀਅਰ, ਟੀਚਰ ਦਾ ਬੱਚਾ teacher, means this is a kind of, ਠੀਕ ਹੈ ਨਾ, ਲਾਈਕ ਫੈਮਿਲੀ ਪ੍ਰੋਫੈਸ਼ਨਸ। ਉਸ ਨੂੰ ਵੀ ਸੋਚਦੇ ਹੋਏ ਅਸੀਂ ਆਪਣੇ ਸਕੂਲ ਦੇ ਵਿੱਚ ਵੀ ਇਸ ਚੀਜ਼ ਨੂੰ ਇੰਪਲੀਮੈਂਟ ਕਰਨਾ ਹੈ, ਪੇਰੈਂਟਸ ਦੇ ਨਾਲ ਮੀਟਿੰਗਸ ਕਰਕੇ, ਤਾਂ ਕਿ ਅਸੀਂ ਬੱਚੇ ਨੂੰ ਉਹਨਾਂ ਦੇ ਆਪਣੇ ਪੋਟੈਂਸ਼ੀਅਲ ਦੇ ਮੁਤਾਬਿਕ ਤੇ ਇਨਵਾਇਰਨਮੈਂਟ ਨੂੰ ਦੇਖਦੇ ਹੋਏ ਤੇ ਉਸ ਦੇ ਮੁਤਾਬਿਕ ਵੀ ਉਹਨਾਂ ਦੇ ਪ੍ਰੋਫੈਸ਼ਨ ਨੂੰ ਤੇ ਉਹਨਾਂ ਦੇ ਕਰੀਅਰ ਨੂੰ ਜ਼ਿਆਦਾ ਤੋਂ ਜ਼ਿਆਦਾ ਅਪਸਕਿਲ ਕਰਨਾ ਹੈਗਾ, ਤਾਂ ਕਿ ਇਹਨਾਂ ਸਕਿੱਲਸ ਦੇ ਨਾਲ ਬੱਚੇ ਆਪਣੀ ਹਰ ਇੱਕ ਜਗ੍ਹਾ ਦੇ ਉੱਤੇ ਜਿੱਥੇ ਵੀ ਕਿਤੇ ਉਹ ਜਾਣ, ਉੱਥੇ ਉਹ ਪੂਰੇ ਕੌਨਫੀਡੈਂਸ ਨਾਲ ਆਪਣੀਆਂ ਪੋਜੀਸ਼ਨਸ ਨੂੰ ਹੋਲਡ ਕਰਨ ਤੇ ਆਪਣੇ ਆਪ ਨੂੰ ਹਰ ਇੱਕ ਫੀਲਡ ਦੇ ਵਿੱਚ ਅੱਛੇ ਤਰੀਕੇ ਦੇ ਨਾਲ ਐਕਸੈਲ ਕਰਨ।
ਨਿਊ ਐਡਮਿਸ਼ਨ ਦੀ ਗੱਲ ਕਰੀਏ, ਕੀ ਕਹਿਣਾ ਚਾਹੁੰਦੇ ਹੋ ਪੇਰੈਂਟਸ ਨੂੰ?
ਨਵੀਆਂ ਐਡਮਿਸ਼ਨਸ ਦੇ ਕੇਸ ਦੇ ਵਿੱਚ ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੀ, ਐਡਮਿਸ਼ਨਸ ਸਕੂਲ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ ਦੋ ਹਜ਼ਾਰ ਚੌਵੀ-ਪੱਚੀ ਸ਼ੈਸ਼ਨ ਦੇ ਲਈ ਤੇ ਇਸ ਵਾਰ ਐਡਮਿਸ਼ਨਸ ਬਹੁਤ ਅੱਛੀਆਂ ਹੋ ਰਹੀਆਂ ਨੇ ਤੇ ਪਲੱਸ ਵਨ ਦੇ ਬੱਚਿਆਂ ਦੇ ਲਈ ਅਸੀਂ ਇੱਕ ਸਪੈਸ਼ਲ ਆਫਰ ਰੱਖੀ ਹੈਗੀ ਹੈ, ਕਿਉਂਕਿ ਉਹਨਾਂ ਨੂੰ ਅਸੀਂ ਪਲੱਸ ਵਨ ਦੇ ਸਾਡੇ ਕੋਲ ਚਾਰ ਸਟਰੀਮਸ ਨੇ with super medical, medical, non medical, humanities, commerce and super medical, ਕਿਉਂਕਿ ਐਡੀਸ਼ਨਲ ਸਬਜੈਕਟ ਦੇ ਲਈ ਵੀ ਮੈਂ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਸਪੋਰਟ ਕਰ ਰਹੀ ਹਾਂ ਤੇ ਉਹਦੇ ਵਿੱਚ ਜ- ਅ, ਬੱਚਿਆਂ ਦੇ ਲਈ ਅਸੀਂ ਇੱਕ ਬਹੁਤ ਅੱਛੀ ਆਫਰ ਦੇ ਰਹੇ ਹੈਗੇ। ਪਲੱਸ ਵਨ ਦਾ ਬੱਚਾ ਜਿਹੜਾ ਵੀ ਕੋਈ ਸਾਡੇ ਸਕੂਲ 'ਚ ਆ ਕੇ ਐਡਮਿਸ਼ਨ ਲੈਂਦਾ ਹੈਗਾ, ਅਸੀਂ ਉਹਨਾਂ ਦੀ ਜਿਹੜੀ ਪੰਜਾਹ ਪਰਸੈਂਟ ਐਡਮਿਸ਼ਨ ਫੀਸ ਹੈਗੀ ਹੈ, ਉਹ ਵੇਵਰ ਕਰ ਰਹੇ।
ਤੁਸੀਂ ਗੱਲ ਕੀਤੀ ਹੈ ਪਲੱਸ ਵਨ ਦੇ ਬੱਚਿਆਂ ਨੂੰ ਪੰਜਾਹ ਪਰਸੈਂਟ ਡਿਸਕਾਊਂਟ, ਤੇ ਛੋਟੇ ਬੱਚਿਆਂ ਦੀਆਂ ਕਲਾਸਿਸ ਜਿਹੜੀਆਂ ਸਟਾਰਟ ਹੋ ਰਹੀਆਂ, ਕਦ ਤੋਂ ਹੋ ਰਹੀਆਂ, ਕੀ ਐਡਮਿਸ਼ਨ ਲਈ ਕੀ ਹੈ ਉਹਨਾਂ ਦੇ ਲਈ?
ਅ, ਛੋਟੇ ਬੱਚਿਆਂ ਦੇ ਲਈ ਆਪਣਾ ਜਿਹੜਾ ਐਡਮਿਸ਼ਨ ਦਾ ਸਕੂਲ ਇੱਕ ਫੀ ਦਾ ਅ, ਜੋ ਪ੍ਰੋਸੈਸ ਹੈਗਾ, ਉਹ ਆਪਣਾ ਸੇਮ ਹੈਗਾ ਐਂਡ ਉਹਦੇ ਵਿੱਚ ਛੋਟੇ ਬੱਚਿਆਂ ਦੇ ਲਈ ਆਪਣੇ ਕੋਲ ਜਿਹੜਾ ਹੈਗਾ, ਉਹਨਾਂ ਦੇ ਲਈ ਅਸੀਂ ਡਿਫਰੈਂਟ ਕਾਈਂਡ ਆਫ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਤਿਆਰ ਕਰੀਆਂ ਹੋਈਆਂ ਹੈਗੀਆਂ। ਇਸ ਤੋਂ ਇਲਾਵਾ ਜਿਹੜੇ ਅ, ਬੱਚਿਆਂ ਦੇ ਲਈ ਮੈਕਸੀਮਮ ਜਿਹੜਾ ਹੈਗਾ, ਉਹਨਾਂ ਦੀ ਰੀਡਿੰਗ ਤੇ ਓਰਲ ਪ੍ਰੈਕਟਿਸਿਸ ਦੇ ਉੱਤੇ ਜ਼ਿਆਦਾ ਜ਼ੋਰ ਅ, ਦੇ ਰਹੇ ਹਾਂ ਤੇ ਅੱਗੇ ਵੀ ਵੱਧ ਤੋਂ ਵੱਧ ਇਸੀ ਚੀਜ਼ ਨੂੰ ਦੇਣਾ ਹੈਗਾ। ਰੀਜ਼ਨ ਇਹ ਹੈਗਾ ਕਿ ਕੱਲ੍ਹ ਨੂੰ ਅਗਰ ਓਪਨ ਬੁੱਕ ਸਿਸਟਮ ਬੋਰਡ ਸ਼ੁਰੂ ਵੀ ਕਰਦੇ ਨੇ, ਤੇ ਜੇ ਅੱਜ ਤੋਂ ਅਸੀਂ ਆਪਣੇ ਬੱਚਿਆਂ ਦੇ ਵਿੱਚ ਰੀਡਿੰਗ ਸਕਿੱਲਸ ਦੀ ਹੈਬਿਟ ਪਾਵਾਂਗੇ, ਤਾਂ ਹੀ ਕੱਲ੍ਹ ਨੂੰ ਉਹ ਓਪਨ ਬੁੱਕ ਸਿਸਟਮ ਦੇ ਐਗਜ਼ਾਮ ਦੇ ਵਿੱਚ ਅੱਛੀ ਤਰ੍ਹਾਂ ਆਪਣੇ ਆਪ ਨੂੰ ਪ੍ਰੂਵ ਕਰ ਪਾਉਣਗੇ। ਇਸ ਤੋਂ ਇਲਾਵਾ ਛੋਟੇ ਬੱਚਿਆਂ ਦੇ ਲਈ ਆਪਣਾ ਪਲੇ ਸਟੇਸ਼ਨ ਹੈਗਾ। ਪਲੇ ਸਟੇਸ਼ਨ ਦੇ ਉੱਤੇ ਡਿਫਰੈਂਟ ਕਾਈਂਡ ਆਫ, ਠੀਕ ਹੈ ਜੀ, ਜਿਹੜੀਆਂ ਸਾਡੀਆਂ ਸਪੋਰਟਸ ਹੈਗੀਆਂ, ਸਵਿੰਗਸ ਹੈਗੇ ਆ, ਉਹ ਸਾਰਾ ਬੱਚਿਆਂ ਲਈ ਹੈਗਾ। ਬੱਚਿਆਂ ਦੇ ਲਈ ਰੈਬਿਟ ਹਾਊਸ ਬਣਿਆ ਹੋਇਆ ਹੈਗਾ ਤੇ ਜਿੱਥੇ ਬੱਚਿਆਂ ਨੂੰ ਅਸੀਂ ਇੱਕ ਇਹ ਵੀ ਚੀਜ਼ ਸਿਖਾਣੀ ਹੈਗੀ ਹੈ ਕਿ ਨੇਚਰ ਦੇ ਵਿੱਚ ਜੋ ਵੀ ਸਪੀਸੀਜ਼ ਹੈਗੇ ਆ, ਤਾਂ ਉਹਨਾਂ ਦੇ ਪ੍ਰਤੀ ਉਹਨਾਂ ਦੀਆਂ ਇਮੋਸ਼ਨਸ ਨੂੰ ਇਨਹੈਂਸ ਕਰਨਾ ਹੈਗਾ। ਉਹਨਾਂ ਦੇ ਵਿੱਚ ਇੱਕ ਸੈਂਸ ਆਫ, ਠੀਕ ਹੈ ਜੀ, ਅ, ਜਿਹੜੀ ਆਪਣੇ ਕੋਲ ਆਂਦਾ ਹੈਗਾ ਕਿ ਸੈਂਸ ਆਫ ਇਮੋਸ਼ਨਸ ਦੇ ਨਾਲ ਨਾਲ, ਠੀਕ ਹੈ ਨੀ, sense of taking care of living things, ਜਿਹਦੇ ਵਿੱਚ ਐਨੀਮਲ ਲਵਸ ਜਿਹੜਾ ਹੁੰਦਾ ਹੈਗਾ, ਉਸ ਨੂੰ ਅਸੀਂ ਬਹੁਤ ਪ੍ਰਮੋਟ ਕਰ ਰਹੇ ਹੈਗੇ ਆ। ਔਰ ਬੱਚਿਆਂ ਦੇ ਕੇਸ ਦੇ ਵਿੱਚ ਉਹਨਾਂ ਨੂੰ, ਠੀਕ ਹੈ, ਯੂਜ਼ ਮਿਸਯੂਜ਼ ਜਿਹੜਾ ਹੈਗਾ, ਉਹਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਯੂਜ਼ ਕਰਨਾ ਹੈਗਾ ਤੇ ਕਿਹੜੀ ਚੀਜ਼ਾਂ ਨੂੰ ਅਸੀਂ, ਠੀਕ ਹੈ ਨੀ, ਅਵੋਇਡ ਕਰਨਾ ਹੈਗਾ, ਤੇ ਉਹਦੇ ਪੂਰਾ ਹੀ ਉਹਨਾਂ ਨੂੰ ਅ, ਸਿਖਾ ਰਹੇ ਨੇ ਟੀਚਰਸ। ਇਸ ਤੋਂ ਇਲਾਵਾ ਟੀਚਰਸ ਛੋਟੇ ਬੱਚਿਆਂ ਨੂੰ ਗੁੱਡ ਟੱਚ, ਬੈਡ ਟੱਚ ਦੇ ਉੱਤੇ ਪੂਰੀ ਨੌਲੇਜ ਦਿੰਦੇ ਹੈਗੇ ਆ ਤੇ ਬੱਚਿਆਂ ਦੇ ਵਿੱਚ, ਠੀਕ ਹੈ ਜੀ, ਈਵਨ ਅਗਰ ਆਪਾਂ ਇੱਕ ਗੱਲ ਕਰੀਏ ਅ, ਤਾਂ ਸਾਰੇ ਦਾ ਇੱਕ ਆਪਣਾ ਸੋਸ਼ਲ ਸਰਕਲ ਹੁੰਦਾ ਹੈਗਾ, ਸਾਰਿਆਂ ਦੀ ਆਪਣੀ ਇੱਕ ਰਿਲੀਜਨ ਹੁੰਦਾ ਹੈਗਾ, ਜਿਹੜਾ ਕਿ ਸਾਨੂੰ ਹਮੇਸ਼ਾ ਸਾਡੇ ਪਰਿਵਾਰਾਂ ਤੋਂ ਮਿਲਦਾ ਹੈਗਾ। ਪਰ ਜੇ ਬੱਚਾ ਮੇਰੇ ਕੋਲ ਸਕੂਲ ਦੇ ਵਿੱਚ ਆ ਰਿਹਾ ਹੈਗਾ, ਚਾਹੇ ਉਹ ਸਿੱਖ ਰਿਲੀਜਨ ਤੋਂ ਹੈ, ਚਾਹੇ ਹਿੰਦੂ ਰਿਲੀਜਨ ਤੋਂ ਹੈ, ਚਾਹੇ ਮੁਸਲਿਮ ਤੋਂ ਹੈ, ਚਾਹੇ ਉਹ ਕ੍ਰਿਸਚਨ ਤੋਂ ਹੈ। ਅਸੀਂ ਇਹ ਜਿੰਨੇ ਵੀ ਸਾਡੇ ਰਿਲੀਜਨਸ ਹੈਗੇ ਆ, ਉਹਨਾਂ ਨੂੰ ਪੂਰੀ ਤਰ੍ਹਾਂ ਰਿਸਪੈਕਟ ਦਿੰਦੇ ਹੋਏ ਬੱਚਿਆਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਇਨਕਲਕੇਟ ਕਰ ਰਹੇ ਹਾਂ, ਤਾਂ ਕਿ ਕੱਲ੍ਹ ਨੂੰ ਜਦੋਂ ਵੀ ਬੱਚੇ ਨੇ ਬੜਾ ਹੋਣਾ ਹੈਗਾ ਤਾਂ ਉਹਦੇ ਵਿੱਚ ਇੱਕ ਸੈਂਸ ਆਫ ਹਿਊਮੈਨਿਟੀ ਹੋਵੇ, ਠੀਕ ਹੈ, ਇੱਕ ਸੈਂਸ ਆਫ ਸੋਸ਼ਲ ਰਿਸਪੌਂਸਿਬਿਲਿਟੀ ਹੋਵੇ, ਜਿਹਨੂੰ ਬੱਚੇ ਬੜੇ ਅੱਛੇ ਤਰੀਕੇ ਨਾਲ ਆਪਣੀ ਆਉਣ ਵਾਲੀ ਲਾਈਫ ਦੇ ਵਿੱਚ ਹੈਂਡਲ ਕਰ ਸਕਣ। ਇਹ ਸਾਡੀ ਕੋਸ਼ਿਸ਼ ਹੈ ਔਰ ਇਸ ਕੋਸ਼ਿਸ਼ 'ਚ ਅਸੀਂ ਪੂਰੇ ਆਪਣੇ ਇੱਕ ਅੱਛੇ ਤਰੀਕੇ ਨਾਲ ਕਾਮਯਾਬ ਹੋਣਾ ਹੈ।
ਠੀਕ ਹੈ, thank You.
ਧੰਨਵਾਦ। ਹਾਂਜੀ।